ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੀਟਿੰਗ ਕਰ ਰਹੇ ਸੀ ਭਾਈ ਪਿੰਡ ਅਲੀਵਾਲ ਕੋਟਲੀ ਕਾਜੀਆਂ, ਜਿੱਥੇ ਸਾਡੇ ਵੀਰ ਭਾਈ ਮੀਟਿੰਗ ਦੇ ਵਿੱਚ ਜਿਨ੍ਹਾਂ ਨੇ ਦਰਸ਼ਨ ਦਿੱਤੇ ਆ, MP ਤੋਂ ਵੀਰ ਜੀ ਆਏ ਨੇ, ਤੇ ਜਿੱਥੇ ਭਾਈ ਚਿੱਪ ਵਾਲੇ ਮੀਟਰਾਂ ਬਾਰੇ ਉਹ ਵੀਰ ਜੀ ਦੱਸਣਗੇ, ਜਿੱਥੇ ਭਾਈ ਮੀਟਰ ਲੱਗੇ ਨੇ, ਤੋਂ ਆਪਣੀ ਜਿਹੜੀ ਆ ਉੱਥੋਂ ਦੀ ਘਟਨਾ ਸਾਡੇ ਨਾਲ ਸਾਂਝੀ ਕਰਨੀ ਹੈ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ MP Madhya Pradesh ਤੋਂ ਇੰਦੌਰ ਸ਼ਹਿਰ ਤੋਂ ਬਿਲੋਂਗ ਕਰਦਾ। ਸਾਡੇ ਇਹ ਸਮਾਰਟ ਮੀਟਰ ਉੱਥੇ ਐਕਚੁਅਲੀ ਲੱਗ ਚੁੱਕੇ ਆ ਅੱਜ ਤੋਂ 3 ਮਹੀਨੇ ਪਹਿਲਾਂ। ਜਿਸ ਸਮੇਂ ਉਹਨਾਂ ਨੇ ਮੀਟਰ ਲਾਇਆ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਮੀਟਰ ਤੁਸੀਂ ਸਾਡੇ ਕਿਉਂ ਚੇਂਜ ਕਰ ਰਹੇ ਹੋ, ਸਾਡੇ ਮੀਟਰ ਸਹੀ ਨੇ। ਉਹ ਕਹਿੰਦੇ ਕਿ ਇਹ ਸਮਾਰਟ ਮੀਟਰ ਆ ਗਏ, ਲੇਕਿਨ ਹਾਲੇ ਸਰਕਾਰ ਵੱਲੋਂ ਇਹ ਅਪਡੇਟ ਨਹੀਂ ਕੀਤੇ ਜਾਣਗੇ। ਇੱਕ ਮਹੀਨੇ ਬਾਅਦ ਨਾ ਕੋਈ ਰੀਡਿੰਗ ਲੈਣ ਆਇਆ, ਨਾ ਸਾਨੂੰ ਕੋਈ ਸੂਚਨਾ ਦਿੱਤੀ ਗਈ। 25 ਤਰੀਕ ਨੂੰ ਸਾਡੇ ਰੀਡਿੰਗ ਹੁੰਦੀ ਸੀ, 26 27 ਤਰੀਕ ਨੂੰ ਸਾਡੇ ਬਿੱਲ ਅਪਡੇਟ ਹੁੰਦਾ ਸੀ, 28 ਤਰੀਕ ਨੂੰ ਮੇਰੇ ਲਾਈਟ ਚਲੇ ਜਾਂਦੀ ਆ। ਅਸੀਂ 1-1.5 ਘੰਟਾ ਵੇਟ ਕੀਤਾ ਕਿ ਫੇਸ ਚਲੇ ਗਿਆ ਜਾਂ ਕੋਈ ਵੀ ਐਕਚੁਅਲੀ ਹੋਰ ਪ੍ਰੋਬਲਮ ਆ ਗਈ ਡੀਪੀ ਦੇ ਅੰਦਰ, ਤੇ ਉਹ ਇਸ਼ੂ ਨਹੀਂ ਸੀ। 28 ਤਰੀਕ ਨੂੰ ਸਵੇਰੇ 9 ਵਜੇ ਮੇਰੀ ਲਾਈਟ ਘਰ ਦੀ ਬੰਦ ਹੋ ਗਈ। ਜਦ ਮੈਂ ਉਸ ਚੀਜ਼ ਦੀ ਇਨਕੁਆਇਰੀ ਕੀਤੀ ਤੇ ਪਤਾ ਲੱਗਾ ਜੀ ਪਿੱਛੋਂ ਮੀਟਰ ਦੇ ਅੰਦਰ ਇੱਕ ਰੈੱਡ ਲਾਈਟ ਆਉਂਦੀ ਆ, ਉਹ ਕੱਟੇ ਵਾਲੀ ਜਗ ਰਹੀ ਸੀ। ਆਟੋਮੈਟਿਕਲੀ ਪਿੱਛੋਂ ਕੱਟਤਾ, ਨਾ ਕੋਈ ਰੀਡਿੰਗ ਲੈਣ ਆਇਆ, ਨਾ ਮੀਟਰ ਚੋਂ ਕੋਈ ਤਾਰ ਕੱਢੀ ਉਹਨਾਂ ਨੇ। ਉਹ ਸਾਡੇ ਘਰ ਦੀ ਲਾਈਟ ਆਫ ਹੋ ਗਈ। ਲਾਈਟ ਆਫ ਹੋਣ ਤੋਂ ਬਾਅਦ ਜਿਸ ਤਰ੍ਹਾਂ ਅਸੀਂ ਮੋਬਾਈਲ ਰਿਚਾਰਜ ਕਰਦੇ ਹਾਂ, ਮੈਂ ਆਪਣੇ ਪੇ ਫੋਨ ਤੋਂ ਜਾ ਕੇ ਬਿੱਲ ਪੇ ਕੀਤਾ। ਮੇਰਾ 2515 ਰੁਪਏ ਦਾ ਬਿੱਲ ਸੀ, ਜੋ ਐਕਚੁਅਲੀ 3000 ਕੁਝ 35 ਕੇ 40 ਰੁਪਏ ਮੈਨੂੰ ਪੇ ਕਰਨੇ ਪਏ। ਲਾਈਟ ਕੱਟਣ ਦੇ 1 ਘੰਟੇ ਦੇ 500 ਕੁਛ ਰੁਪਏ ਉਹਨਾਂ ਨੇ ਮੈਨੂੰ ਐਕਸਟਰਾ ਚਾਰਜ ਪਾਤਾ ਉਹਦਾ। ਮੇਰੀ ਲਾਈਟ ਜਿਸ ਤਰ੍ਹਾਂ ਹੀ ਮੈਂ ਪੇ ਫੋਨ ਤੋਂ ਬਿੱਲ ਆਪਣਾ ਸਬਮਿਟ ਕਰਤਾ, ਉਸੇ ਟਾਈਮ ਮੇਰੇ ਮੋਬਾਈਲ ਦੇ ਸਵਿਚ ਤੋਂ ਹੱਥ ਨਹੀਂ ਹਟਿਆ ਤੇ ਮੇਰੇ ਘਰ ਦੀ ਲਾਈਟ ਆਟੋਮੈਟਿਕਲੀ he on ਹੋ ਗਈ 1 ਸੈਕਿੰਡ ਦੇ ਅੰਦਰ ਅੰਦਰ। ਇਹ ਸਾਡੀ ਸਮੱਸਿਆ ਬਹੁਤ ਵੱਡੀ punjab ਦੀ ਬਣੇਗੀ ਆਉਣ ਵਾਲੇ ਸਮੇਂ ਦੇ ਵਿੱਚ। ਅਗਰ ਇਹ ਮੀਟਰ ਇੱਥੇ ਲੱਗਦੇ ਆ ਤੇ ਇੱਕ ਦੀ ਨਹੀਂ, ਇਹ ਘਰ ਘਰ ਦੀ ਸਮੱਸਿਆ ਬਣੇਗੀ ਜੀ। ਬਾਕੀ ਜੋ ਪ੍ਰੋਬਲਮ ਸੀ ਉਹ ਮੈਂ ਫੇਸ ਕਰਤੀ, ਤੁਹਾਨੂੰ ਦੱਸ ਦਿੱਤਾ ਜੀ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਕਾਫੀ ਸਮੇਂ ਤੋਂ ਚਿੱਪ ਵਾਲੇ ਮੀਟਰਾਂ ਦਾ ਰੌਲਾ ਪੈ ਰਿਹਾ ਹੈ ਤੇ ਚਿੱਪ ਵਾਲੇ ਇਹਨਾਂ ਮੀਟਰਾਂ ਦਾ ਕਾਫੀ ਜ਼ਿਆਦਾ ਵਿਰੋਧ ਵੀ ਹੋਇਆ ਹੈ। ਤੇ ਤੁਹਾਨੂੰ ਪਤਾ ਹੋਵੇਗਾ ਕਿ ਕਿਸਾਨ ਜਥੇਬੰਦੀਆਂ ਨੇ ਵੀ ਕਈ ਥਾਂ ਤੇ ਮੋਰਚੇ ਧਰਨੇ ਲਗਾਏ ਨੇ ਇਹਨਾਂ ਚਿੱਪ ਵਾਲੇ ਮੀਟਰਾਂ ਨੂੰ ਬੰਦ ਕਰਵਾਉਣ ਦੇ ਲਈ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਚੁੱਪ ਚਪੀਤੇ ਹੁਣ ਇਹ ਚਿੱਪ ਵਾਲੇ ਮੀਟਰ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ, ਪਰ ਇਹਨਾਂ ਚਿੱਪ ਵਾਲੇ ਮੀਟਰਾਂ ਦਾ ਕੀ ਨੁਕਸਾਨ ਹੋਵੇਗਾ, ਇਸ ਬਾਰੇ MP ਤੋਂ ਆਏ ਇੱਕ ਕਿਸਾਨ ਨੇ ਦੱਸਿਆ ਕਿ ਕਿਸ ਤਰ੍ਹਾਂ ਉਸ ਦੇ ਨਾਲ ਇੱਕ ਵੱਡਾ ਧੋਖਾ ਹੋਇਆ। ਜਦੋਂ ਉਸ ਦੇ ਘਰ ਚਿੱਪ ਵਾਲਾ ਮੀਟਰ ਲਗਾ ਦਿੱਤਾ ਗਿਆ ਤਾਂ ਜਿੰਨੀ ਤਰੀਕ ਨੂੰ ਆਮ ਤੌਰ 'ਤੇ ਉਸ ਦਾ ਬਿੱਲ ਆਉਂਦਾ ਸੀ, ਉਸ ਦਿਨ ਉਹਦੀ ਅਚਾਨਕ ਬਿਜਲੀ ਬੰਦ ਹੋ ਗਈ ਅਤੇ ਜਦੋਂ ਉਸਨੇ ਚੈੱਕ ਕੀਤਾ ਤਾਂ ਲਾਈਟ ਚੱਲ ਰਹੀ ਸੀ। ਬਾਅਦ 'ਚ ਪਤਾ ਕਰਨ 'ਤੇ ਪਤਾ ਲੱਗਿਆ ਕਿ ਚਿੱਪ ਵਾਲੇ ਮੀਟਰ 'ਚ ਆਟੋਮੈਟਿਕ ਬਿਨਾਂ ਉਸ ਦੇ ਘਰ ਆਏ ਤੋਂ ਗ੍ਰਿਡ ਦੇ ਵਿੱਚੋਂ ਹੀ ਜਾਂ ਬਿਜਲੀ ਦਫ਼ਤਰ ਦੇ ਵਿੱਚੋਂ ਹੀ ਉਸ ਦੇ ਘਰ ਦੀ ਬਿਜਲੀ ਬੰਦ ਕਰ ਦਿੱਤੀ ਗਈ ਹੈ ਅਤੇ ਉਸ ਦਾ 2540 ਰੁਪਏ ਦਾ ਜੋ ਬਿੱਲ ਬਣਦਾ ਸੀ, ਉਸ 'ਤੇ ਉਸ ਤੋਂ ਜੁਰਮਾਨਾ ਵੀ ਲਿਆ ਗਿਆ। ਅਤੇ ਤੁਹਾਡਾ ਕੀ ਕਹਿਣਾ, ਇਹ ਚਿੱਪ ਵਾਲੇ ਮੀਟਰ ਕੀ ਲੱਗਣੇ ਚਾਹੀਦੇ ਨੇ ਜਾਂ ਨਹੀਂ? ਏ ਜਾਂ ਬੀ ਦੇ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਲੱਗਦਾ ਲੱਗਣੇ ਚਾਹੀਦੇ ਨੇ ਤਾਂ ਏ ਟਾਈਪ ਕਰੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਚਿੱਪ ਵਾਲੇ ਮੀਟਰ ਸਮਾਜ ਦੇ ਲਈ, ਲੋਕਾਂ ਦੇ ਲਈ ਖਤਰਾ ਨੇ, ਨੁਕਸਾਨ ਦਾ ਘਰ ਨੇ, ਤਾਂ ਕਮੈਂਟਾਂ ਦੇ ਵਿੱਚ ਬੀ ਟਾਈਪ ਕਰੋ। ਤੇ ਹੁਣ ਦੇਖੋ ਇਹ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੀਟਿੰਗ ਕਰ ਰਹੇ ਸੀ ਭਾਈ ਪਿੰਡ ਅਲੀਵਾਲ ਕੋਟਲੀ ਕਾਜੀਆਂ, ਜਿੱਥੇ ਸਾਡੇ ਵੀਰ ਭਾਈ ਮੀਟਿੰਗ ਦੇ ਵਿੱਚ ਜਿਨ੍ਹਾਂ ਨੇ ਦਰਸ਼ਨ ਦਿੱਤੇ ਆ, MP ਤੋਂ ਵੀਰ ਜੀ ਆਏ ਨੇ ਤੇ ਜਿੱਥੇ ਭਾਈ ਚਿੱਪ ਵਾਲੇ ਮੀਟਰਾਂ ਬਾਰੇ ਉਹ ਵੀਰ ਜੀ ਦੱਸਣਗੇ, ਜਿੱਥੇ ਭਾਈ ਮੀਟਰ ਲੱਗੇ ਨੇ, ਤੋਂ ਆਪਣੀ ਜਿਹੜੀ ਆ ਉੱਥੋਂ ਦੀ ਘਟਨਾ ਸਾਡੇ ਨਾਲ ਸਾਂਝੀ ਕਰਨੀ ਹੈ।
ਬਲਵਿੰਦਰ ਸਿੰਘ।
ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ MP Madhya Pradesh ਤੋਂ ਇੰਦੌਰ ਸ਼ਹਿਰ ਤੋਂ ਬਿਲੋਂਗ ਕਰਦਾ। ਸਾਡੇ ਇਹ ਸਮਾਰਟ ਮੀਟਰ ਉੱਥੇ ਐਕਚੁਅਲੀ ਲੱਗ ਚੁੱਕੇ ਆ ਅੱਜ ਤੋਂ 3 ਮਹੀਨੇ ਪਹਿਲਾਂ। ਜਿਸ ਸਮੇਂ ਉਹਨਾਂ ਨੇ ਮੀਟਰ ਲਾਇਆ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਮੀਟਰ ਤੁਸੀਂ ਸਾਡੇ ਕਿਉਂ ਚੇਂਜ ਕਰ ਰਹੇ ਹੋ, ਸਾਡੇ ਮੀਟਰ ਸਹੀ ਨੇ। ਉਹ ਕਹਿੰਦੇ ਕਿ ਇਹ ਸਮਾਰਟ ਮੀਟਰ ਆ ਗਏ, ਲੇਕਿਨ ਹਾਲੇ ਸਰਕਾਰ ਵੱਲੋਂ ਇਹ ਅਪਡੇਟ ਨਹੀਂ ਕੀਤੇ ਜਾਣਗੇ। ਇੱਕ ਮਹੀਨੇ ਬਾਅਦ ਨਾ ਕੋਈ ਰੀਡਿੰਗ ਲੈਣ ਆਇਆ, ਨਾ ਸਾਨੂੰ ਕੋਈ ਸੂਚਨਾ ਦਿੱਤੀ ਗਈ। 25 ਤਰੀਕ ਨੂੰ ਸਾਡੇ ਰੀਡਿੰਗ ਹੁੰਦੀ ਸੀ, 26 27 ਤਰੀਕ ਨੂੰ ਸਾਡੇ ਬਿੱਲ ਅਪਡੇਟ ਹੁੰਦਾ ਸੀ, 28 ਤਰੀਕ ਨੂੰ ਮੇਰੇ ਲਾਈਟ ਚਲੇ ਜਾਂਦੀ ਆ। ਅਸੀਂ ਇੱਕ ਡੇਢ ਘੰਟਾ ਵੇਟ ਕੀਤਾ ਕਿ ਫੇਸ ਚਲੇ ਗਿਆ ਜਾਂ ਕੋਈ ਵੀ ਐਕਚੁਅਲੀ ਹੋਰ ਪ੍ਰੋਬਲਮ ਆ ਗਈ ਡੀਪੀ ਦੇ ਅੰਦਰ, ਤੇ ਉਹ ਇਸ਼ੂ ਨਹੀਂ ਸੀ। 28 ਤਰੀਕ ਨੂੰ ਸਵੇਰੇ 9 ਵਜੇ ਮੇਰੀ ਲਾਈਟ ਘਰ ਦੀ ਬੰਦ ਹੋ ਗਈ। ਜਦ ਮੈਂ ਉਸ ਚੀਜ਼ ਦੀ ਇਨਕੁਆਇਰੀ ਕੀਤੀ ਤੇ ਪਤਾ ਲੱਗਾ ਜੀ ਪਿੱਛੋਂ ਮੀਟਰ ਦੇ ਅੰਦਰ ਇੱਕ ਰੈੱਡ ਲਾਈਟ ਆਉਂਦੀ ਆ, ਉਹ ਕੱਟੇ ਵਾਲੀ ਜਗ ਰਹੀ ਸੀ। ਆਟੋਮੈਟਿਕਲੀ ਪਿੱਛੋਂ ਕੱਟਤਾ, ਨਾ ਕੋਈ ਰੀਡਿੰਗ ਲੈਣ ਆਇਆ, ਨਾ ਮੀਟਰ ਚੋਂ ਕੋਈ ਤਾਰ ਕੱਢੀ ਉਹਨਾਂ ਨੇ। ਉਹ ਸਾਡੇ ਘਰ ਦੀ ਲਾਈਟ ਆਫ ਹੋ ਗਈ। ਲਾਈਟ ਆਫ ਹੋਣ ਤੋਂ ਬਾਅਦ ਜਿਸ ਤਰ੍ਹਾਂ ਅਸੀਂ ਮੋਬਾਈਲ ਰਿਚਾਰਜ ਕਰਦੇ ਹਾਂ, ਮੈਂ ਆਪਣੇ ਪੇ ਫੋਨ ਤੋਂ ਜਾ ਕੇ ਬਿੱਲ ਪੇ ਕੀਤਾ। ਮੇਰਾ 2515 ਰੁਪਏ ਦਾ ਬਿੱਲ ਸੀ, ਜੋ ਐਕਚੁਅਲੀ 3000 ਕੁਝ 35 ਕੇ 40 ਰੁਪਏ ਮੈਨੂੰ ਪੇ ਕਰਨੇ ਪਏ। ਲਾਈਟ ਕੱਟਣ ਦੇ ਇੱਕ ਘੰਟੇ ਦੇ 500 ਕੁਛ ਰੁਪਏ ਉਹਨਾਂ ਨੇ ਮੈਨੂੰ ਐਕਸਟਰਾ ਚਾਰਜ ਪਾਤਾ ਉਹਦਾ। ਮੇਰੀ ਲਾਈਟ ਜਿਸ ਤਰ੍ਹਾਂ ਹੀ ਮੈਂ ਪੇ ਫੋਨ ਤੋਂ ਬਿੱਲ ਆਪਣਾ ਸਬਮਿਟ ਕਰਤਾ, ਉਸੇ ਟਾਈਮ ਮੇਰੇ ਮੋਬਾਈਲ ਦੇ ਸਵਿਚ ਤੋਂ ਹੱਥ ਨਹੀਂ ਹਟਿਆ ਤੇ ਮੇਰੇ ਘਰ ਦੀ ਲਾਈਟ ਆਟੋਮੈਟਿਕਲੀ he on ਹੋ ਗਈ।
ਇੱਕ ਸੈਕਿੰਡ ਦੇ ਅੰਦਰ ਅੰਦਰ। ਇਹ ਸਾਡੀ ਸਮੱਸਿਆ ਬਹੁਤ ਵੱਡੀ punjab ਦੀ ਬਣੇਗੀ ਆਉਣ ਵਾਲੇ ਸਮੇਂ ਦੇ ਵਿੱਚ। ਅਗਰ ਇਹ ਮੀਟਰ ਇੱਥੇ ਲੱਗਦੇ ਆ ਤੇ ਇੱਕ ਦੀ ਨਹੀਂ, ਇਹ ਘਰ ਘਰ ਦੀ ਸਮੱਸਿਆ ਬਣੇਗੀ ਜੀ। ਬਾਕੀ ਜੋ ਪ੍ਰੋਬਲਮ ਸੀ ਉਹ ਮੈਂ ਫੇਸ ਕਰਤੀ, ਤੁਹਾਨੂੰ ਦੱਸ ਦਿੱਤਾ ਜੀ।
ਧੰਨਵਾਦ ਜੀ।